ਪਰਮਾਤਮਾ ਜਦ ਰਹਿਮਤ ਦੇ ਘਰ ਦੇ ਚਾਮਦਾ ਜੀਵਾਂ ਦੇ ਹਿਰਦੇ ਤੇ ਉੱਪਰ ਬਰਸਦਾ ਹੈ ਸ਼ਬਦ ਬਣ ਕੇ ਗਿਆਨ ਬਣ ਕੇ ਚਾਰੋਂ ਪਾਸੇ ਬਰਸਦਾ ਹੈ ਗੈਰ ਮੁਖਤਸਰ ਹੁ ਮੈਂ ਅਲਸ ਕਰਾਂ ਜਪ ਸੱਚ ਦਾ ਕਰਨਾ ਹੈ ਤੇ ਸੱਚ ਇੱਕ ਸ਼ਕਤੀ ਹੈ ਜਪ ਰਸਨਾ ਨਾਲ ਕਰਨਾ ਹੈ ਇੱਕ ਦੂਜੀ ਬਹੁ ਲਖ ਹੋਵੇ ਲਖ ਹੋਵੇ ਲਖਵੀਸ ਲਖ ਲਖ ਗੇੜਾ ਆਖੀਏ ਇਕ ਨਾਮ ਜਗਦੀਸ਼ ਬੇਤਰਾਪਤ ਪੌੜੀਆਂ ਚੜੀਏ ਹੋਏ 21 ਇੱਕ ਜ਼ਬਾਨ ਨੂੰ ਦੋ ਬਣਾ ਲੇ ਦੋਨੋਂ ਲੱਖ ਬਣਾ ਲੇ ਲੱਖ ਨੂੰ 20 ਲੱਖ ਬਣਾ ਲੇ ਇੱਕ ਇੱਕ ਜ਼ਬਾਨ ਨਾਲ ਲੱਖਾਂ ਲੱਖਾਂ ਵਾਰੀ ਜੋ ਜਗਤ ਦਾ ਈਸ਼ ਹੈ ਮਾਲਕ ਹੈ ਉਹਦਾ ਨਾਮ ਰਟਨ ਕਰੀ ਜਾ ਦੋਰਾਇਆ ਜਾ ਦੋਰਾਇ ਜਾ ਇਹ ਹੀ ਹੈ ਪਰਮਾਤਮਾ ਦੇ ਦਰ ਦੀਆਂ ਪੌੜੀਆਂ ਇੱਕ ਦਿਨ ਤੂੰ ਚੜ ਕੇ ਟਿਕੀਸ ਹੋ ਜਾਏਗਾ ਭਾਵੇਂ ਇੱਕ ਈਸ਼ਵਰ ਦਾ ਰੂਪ ਹੋ ਜਾਏਗਾ ਪਰਮਾਤਮਾ ਦਾ ਰੂਪ ਹੋ ਜਾਏਗਾ ਪਹੁੰਚ ਜਾਏਗਾ ਜਪਣਾ ਜ਼ੁਬਾਨ ਨਾਲ ਹੈ ਸਿਰਫ ਵਾਹਿਗੁਰੂ ਵਾਹਿਗੁਰੂ ਆਖੀ ਜਾਣਾ ਨਹੀਂ ਜਪਜੀ ਸਾਹਿਬ ਇੱਕ ਡੰਗ ਦੱਸਿਆ ਗੁਰੂ ਨਾਨਕ ਨੇ ਗਾਵੀਏ ਸੁਣੀਏ ਮਨ ਰਖੀਏ ਭਾ ਦੁੱਖ ਪਰ ਹਰ ਸੁਖ ਧਰ ਲੈ ਜਾ ਗਾਵੀਏ ਜ਼ੁਬਾਨ ਨਾਲ ਪਹਿਲੇ ਗਾਇਨ ਕਰ ਵਾਹਿਗੁਰੂ ਵਾਹਿਗੁਰੂ ਹੁਣ ਇਹਨੂੰ ਸੁਣਾ ਉਦੋਂ ਜੀ ਵਾਹਿਗੁਰੂ ਵਾਹਿਗੁਰੂ ਆਖ ਰਿਹਾ ਹੈ ਤੇ ਸੁਣ ਨਹੀਂ ਰਿਹਾ ਤੇ ਹਵਾ ਚੁੱਟ ਗਈ ਉਹਦੇ ਤੇਰੇ ਅੰਦਰ ਪ੍ਰਵੇਸ਼ ਨਹੀਂ ਕਰੇਗਾ ਮੇਰੇ ਮੂੰਹ ਵਿੱਚ ਪਾਣੀ ਹੋਵੇ ਮੈਂ ਥੱਲੇ ਨਾ ਕਰਾਂ ਇਹਦੇ ਨਾਲ ਤੇ ਪਿਆਸ ਨਹੀਂ ਮਿਟਣ ਲੱਗੀ ਚਾਹੇ ਸਾਰੀ ਜ਼ਿੰਦਗੀ ਮੈਂ ਮੂੰਹ ਵਿੱਚ ਰੱਖ ਲਾਂ ਮੇਰੇ ਮੂੰਹ ਵਿੱਚ ਭੋਜਨ ਦੀ ਬੁਰਕੀ ਹੋਵੇ ਮੈਂ ਥੱਲੇ ਨਾ ਕਰਾਂ ਇਹਦੇ ਨਾਲ ਤੇ ਭੁੱਖ ਨਹੀਂ ਮਿਟਣ ਲੱਗੀ ਚਾਹੇ ਮੈਂ ਸਾਰਾ ਦਿਨ ਮੂੰਹ ਦੇ ਵਿੱਚ ਰੱਖ ਲਾਂ ਸਾਰਾ ਦਿਨ ਮੈਂ ਵਾਹਿਗੁਰੂ ਵਾਹਿਗੁਰੂ ਕਰਾਂ अगर मैं सुनਦਾ ਨਹੀਂ ਪਿਆ ਇਹਦੇ ਨਾਲ ਮੇਰੇ ਹਿਰਦੇ ਵਿੱਚ ਕੋਈ ਚਾਨਣਾ ਨਹੀਂ ਆਉਣ ਲੱਗਾ ਇਹਦੇ ਨਾਲ ਕੋਈ ਮੈਨੂੰ ਆਤਮਿਕ ਰਸ ਨਹੀਂ ਮਿਲਣ ਲੱਗਾ ਲੋਕੀ ਕਰਦੇ ਰਹੇ ਰਹ ਜਾਂਦੇ ਨੇ 18 18 ਘੰਟੇ ਪਾਠ ਕਰਨ ਵਾਲੇ ਵੀ ਮੈਂ ਅਖੰਡ ਪਾਠ ਹੀ ਦੇਖੇ ਨੇ ਕਿਉਂ ਬ੍ਰह्मज्ञानी ਹੋ ਗਏ ਨੇ ਕਿਉਂ ਆਤਮਦਰਸ਼ੀ ਹੋ ਗਏ ਨੇ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਫਿਰ ਵੀ ਮਹਾਰਜ ਕਰਦੇ ਆਂ ਜ਼ਬਾਨ ਵਾਹਿਗੁਰੂ ਵਾਹਿਗੁਰੂ ਕਰੇ ਤੇ ਕੰਨ ਸੁਣਨ ਸ਼ਬਦ ਤੇ ਕੰਨਾ ਦੇ ਰਾਹੀ ਅੰਦਰ ਪ੍ਰਵੇਸ਼ ਕਰੇਗਾ। ਆ ਮੈਨੂੰ ਕੋਈ ਇੱਕ ਅੰਧ ਵਿਸ਼ਵਾਸੀ ਨਹੀਂ ਲੱਗਾ ਕਿ ਸਾਡੇ ਗੁਰੂ ਦੀ ਬੜੀ ਭਾਰੀ ਮਹਿਮਾ ਹੈ। ਉਹਨੇ ਸਾਨੂੰ ਮੰਤਰ ਕੰਨਾਂ ਵਿੱਚ ਦਿੱਤਾ ਹੈ। ਤੇ ਮੈਂ ਖਣ ਤੂੰ ਮੈਨੂੰ ਐਸਾ ਕੋਈ ਗੁਰੂ ਦੱਸ ਜਿਹਨੇ ਮੰਤਰ ਅੱਖਾਂ ਦੇ ਵਿੱਚ ਦਿੱਤਾ ਹੋਵੇ, ਨੱਕ ਦੇ ਵਿੱਚ ਦਿੱਤਾ ਹੋਵੇ। ਮੂੰਹ ਦੇ ਵਿੱਚ ਦਿੱਤਾ ਹੋਵੇ। ਮੰਤਰ ਤੇ ਕੰਨ ਹੀ ਸੁਣਨਗੇ ਔਰ ਕੌਣ ਸੁਣੇਗਾ? ਮੰਤਰ ਤੇ ਸ਼ਬਦ ਹੁੰਦਾ ਹੈ, ਨਾਮ ਹੁੰਦਾ ਹੈ। ਉਹ ਤੇ ਕੰਨ ਹੀ ਸੁਣਨਗੇ। ਗੰਦਾ ਲੈ, ਇਸ ਤਰ੍ਹਾਂ ਦੀ ਗੱਲ ਹੈ। ਮੈਂ ਕਿਤੋਂ ਸਾਰੀ ਦੁਨੀਆ ਨੂੰ ਮੂਰਤੀ ਸਮਝਿਆ ਇਸ ਤਰ੍ਹਾਂ ਦੇ ਚੱਕਰਾਂ ਤੇ ਮੂਰ ਲੋਕ ਪੈਂਦੇ ਨੇ ਮੰਤਰ ਤੇ ਕੰਨ ਨਹੀਂ ਸੁਣਨਗੇ ਹੋਰ ਕੌਣ ਸੁਣਨਗੇ ਇਤਨੀ ਵੀ ਸਮਝ ਕੋਈ ਨਹੀਂ ਇਤਨਾ ਵੀ ਜੋ ਹੈ ਬੋਧ ਕੋਈ ਨਹੀਂ ਜ਼ਬਾਨ ਉਚਾਰਨ ਕਰੇ ਵਾਹਿਗੁਰੂ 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 ਕੰਨ ਸੁਣਨ ਸਨਾਤਨ ਮਤ ਦੇ ਲੋਕੀ ਮੂਰਤੀ ਚ ਧਿਆਨ ਜੋੜਦੇ ਨੇ ਜਾਂ ਜਲਦੇ ਹੋਏ ਦੀਵੇ ਚ ਧਿਆਨ ਜੋੜਦੇ ਨੇ ਕੁਝ ਅਭਿਆਸੀ ਕਹਿੰਦੇ ਨੇ ਇੱਥੇ ਧਿਆਨ ਜੋੜੋ ਹਲਗਰਦਾਂ ਦੇ ਤ੍ਰਾਟਕ ਜਿਹੜੇ ਧਿਆਨ ਸਾਧਨਾ ਕਰਨ ਵਾਲੇ ਨੇ ਤ੍ਰਾਟਕ ਮੈਂ ਉਹਨਾਂ ਦੇ ਅਸਥਾਨ ਦੇਖੇ ਨੇ ਉਹ ਸਾਹਮਣੇ ਦੀਵਾ ਜਲਾ ਕੇ ਉਹਦੇ 'ਚ ਧਿਆਨ ਜੋੜਦੇ ਨੇ ਕੋਈ ਮੂਰਤੀ 'ਚ ਧਿਆਨ ਜੋੜਦੇ ਨੇ ਤਸਵੀਰ 'ਤੇ ਧਿਆਨ ਜੋੜਦੇ ਨੇ ਆਪਾਂ ਕਿਸ ਦੇ 'ਚ ਧਿਆਨ ਜੋੜਨਾ ਹੈ ਆਪਣਾ ਧਿਆਨ ਕਿੱਥੇ ਟਿਕਾਈਏ ਜਦ ਜ਼ੁਬਾਨ ਕਰੇ ਵਾਹਿਗੁਰੂ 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 ਧਿਆਨ ਕਿੱਥੇ ਟਿਕਾਈਏ ਸੇਵਾ ਦੀ ਬਾਣੀ ਕਹਿੰਦੀ ਹੈ ਬਾਹਰ ਟੋਲੇ ਸੋ ਭਰਮ ਬੁਲਾਈ ਆਪਣੇ ਤੋਂ ਬਾਹਰ ਧਿਆਨ ਨੂੰ ਲੈ ਜਾਏਗਾ ਭਰਮ ਦੇ ਚੈ ਬੁਲੇ ਖੇ ਦੇ ਚੈ ਪ੍ਰਮਾਤਮਾ ਦਾ ਨਾਮ ਤੇਰੇ ਅੰਦਰ ਹੈ ਨਉ ਨਿਦ ਅੰਮ੍ਰਿਤ ਪ੍ਰਭ ਦਾ ਨਾਮ ਦੇਹੀ ਮੈਂ ਇਸ ਕਾਬ ਇਸਰਾਮ ਇਸ ਨੂੰ ਪ੍ਰਗਟ ਕਰਨਾ ਹੈ ਔਰ ਇਹ ਪ੍ਰਗਟ ਹੋਵੇਗਾ ਮੰਤਰ ਜਪ ਕੇ ਗੁਰੂ ਦਾ ਮੰਤਰ ਜਪ ਕੇ ਪ੍ਰਗਟ ਹੋ ਜਾਏਗਾ ਤੋ ਤੂੰ ਮੰਤਰ ਦੇ ਵਿੱਚ ਹੀ ਧਿਆਨ ਜੋੜਨਾ ਹੈ ਸ਼ਬਦ ਦੇ ਵਿੱਚ ਹੀ ਧਿਆਨ ਜੋੜਨਾ ਹੈ ਸ਼ਬਦ ਗੁਰੂ ਸੁਰਤ ਧੁਨ ਚੇਲ ਬੜੀ ਕੀਮਤੀ ਪੰਕਤੀ ਧਨ ਗੁਰ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਪਹਿਲੇ ਪਾਠ ਸਾਹਿਬ ਦੀ ਤੁਹਾਡੇ ਸਾਹਮਣੇ ਰੱਖਾ ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ ਗੁਰਮੁਖ ਅਕਥ ਕਹਾਣੀ ਗੁਰਮੁਖ ਨੇ ਉਸ ਪਰਮਾਤਮਾ ਦੀ ਅਕਥ ਕਥਾ ਨੂੰ ਸਮਝ ਲਿਆ ਧੁਨ ਦੇ ਵਿੱਚ ਧਿਆਨ ਜੋੜ ਕੇ ਧੁਨ ਤੋਂ ਮੁਰਾਦ ਸ਼ਬਦ ਧਿਆਨ ਤੋਂ ਮੁਰਾਦ ਸੁਰਤ ਧਿਆਨ ਜੋੜਿਆ ਉਸਨੇ ਧੁਨ ਵਿੱਚ ਸੁਰਤ ਜੋੜੀ ਉਸਨੇ ਸ਼ਬਦ ਵਿੱਚ ਸਾਫ ਲਿਖਿਆ RAMKALI MALLA ਕਹਿਲਾ ਧੁਨ ਮੇ ਧਿਆਨ ਧਿਆਨ ਮੇ ਜਾਣਿਆ ਗੁਰਮੁਖ ਅਕਥ ਕਹਾਣੀ ਗੁਰਮੁਖ ਨੇ ਉਸ ਅਕਥ ਦੀ ਕਹਾਣੀ ਨੂੰ ਸਮਝ ਲਿਆ ਦੋਨੋਂ ਵਿੱਚ ਧਿਆਨ ਜੋੜ ਕੇ ਸ਼ਬਦ ਵਿੱਚ ਸੁਰਤ ਜੋੜ ਕੇ ਹੁ ਤੁਸੀਂ ਆਖੋਗੇ ਸ਼ਬਦ ਦਾ ਨਾ ਕੋਈ ਰੰਗ ਨਾ ਰੂਪ ਵਾਹਿਗੁਰੂ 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 ਇੰਨੇ ਮੈਂ ਚਾਰਨ ਕਰਦਾ ਪਿਆ ਇਸ ਵਿੱਚ ਕਿਵੇਂ ਧਿਆਨ ਜੋੜਨਾ ਇਸ ਨੂੰ ਸੁਣਨਾ ਹੈ ਸੁਣਨਾ ਹੀ ਧਿਆਨ ਜੋੜਨਾ ਹੈ ਇਹ ਵੀ ਮੈਂ ਰਸ ਕਰਦੇ ਆ ਇੱਕ ਬੰਦਾ ਬੋਲ ਰਿਹਾ ਹੈ ਦੂਜਾ ਸੁਣ ਰਿਹਾ ਹੈ ਤੇ ਸੁਣਨ ਵਾਲਾ ਅਚਨਚੇਤ ਕਹਿ ਦਿੰਦਾ ਮਿੱਤਰਾ ਇਹ ਗੱਲ ਫਿਰ ਆਖ ਮੈਂ ਨਹੀਂ ਸੁਣੀ ਤੂੰ ਕਿਉਂ ਨਹੀਂ ਸੁਣੀ ਕਹਿੰਦਾ ਮੇਰਾ ਧਿਆਨ ਕਿਸੇ ਹੋਰ ਪਾਸੇ ਚਲਾ ਗਿਆ ਤੇ ਸੁਣਨਾ ਤੇ ਧਿਆਨ ਨੇ ਔਰ ਕਿਸ ਨੇ ਸੁਣਨਾ ਹੈ ਧਿਆਨ ਨੂੰ ਸੁਣਨ ਦੇ ਚਲਾਣਾ ਹੈ ਮਤ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ ਤੂੰ ਸੁਣਤੇ ਸਈ ਅੰਦਰੋਂ ਰਤਨ ਜਵਾਹਰ ਪੈਦਾ ਹੋਣਗੇ ਸਿਰਫ ਇਤਨੇ ਹੀ ਗੱਲ ਨਹੀਂ ਨਾਨਕ ਭਗਤਾ ਸਦਾ ਵਿਗਾਸ ਸੁਣੀਐ ਦੁਖ ਪਾਪ ਕਾ ਨਾਸ ਸੁਣਦੇ ਹੀ ਦੁਖ ਨਾਸ ਹੋ ਜਾਣਗੇ ਸੁਣਦੇ ਹੀ ਪਾਪ ਨਾਸ ਹੋ ਜਾਣਗੇ ਸੁਣਦੇ ਹੀ ਪਰਮ ਸ਼ਾਂਤੀ ਮਿਲੇਗੀ ਸੁਣਦੇ ਹੀ ਪਰਮ ਚਾਨਣਾ ਹੋਵੇਗਾ ਤੁਸੀਂ ਆਖੋਗੇ ਅਸੀਂ ਤੇ ਬੜਾ ਸੁਣਿਆ ਕੋਈ ਚਾਨਣਾ ਨਹੀਂ ਹੋਇਆ ਕੁਛ ਆਨੰਦ ਨਹੀਂ ਬਣਿਆ ਤੇ ਮੈਂ ਸਤਿਗੁਰਾਂ ਦੀ ਹਜ਼ੂਰੀ 'ਚ ਇਤਨੀ ਗੱਲ ਤੇ ਕਹਿ ਸਕਦਾ ਨਹੀਂ ਸੁਣਿਆ ਹੋਈ ਨਹੀਂ ਸਰਦਾ ਕੇ ਸੁਣਦਿਆਂ ਆਨੰਦ ਨਾ ਮਿਲੇ ਸੁਣਦਿਆਂ ਰਸ ਨਾ ਮਿਲੇ ਸੁਣਦਿਆਂ ਪਰਮ ਆਨੰਦ ਦੀ ਝਲਕ ਨਾ ਮਿਲੇ ਨਹੀਂ ਸੁਣਿਆ ਬਾਬਾ ਫਰੀਦ ਤੇ ਕਹਿੰਦੇ ਨੇ ਆਜ ਮਿਲਾਵਾ ਸ਼ੇਖ ਬਰੀਦ ਤਾਕਮ ਗੂੰਜਣੀਆਂ ਮਨੋਂ ਮਚਿੰਦਣੀਆਂ ਅੱਜ ਹੀ ਰੱਬ ਦਾ ਮਿਲਾਪ ਲੈ ਲੈ ਅੱਜ ਹੀ ਖੁਦਾ ਦਾ ਮਿਲਾਪ ਲੈ ਕੱਲ ਤੇ ਕਿਉਂ ਛੋੜਦਾ ਹੈ ਪਰਸੋਂ ਤੇ ਕਿਉਂ ਛੋੜਦਾ ਹੈ ਭੋਜਨ ਦੀ ਬੁਰਕੀ ਤੋਂ ਮੂੰਹ ਦੇ ਚ ਪਾਣਾ ਹੈ ਸਵਾਦ ਤੈਨੂੰ ਕੱਲ ਆਉਂਦਾ ਹੈ ਹੁਣੇ ਆਉਂਦਾ ਹੈ ਪਾਣੀ ਦਾ ਘੁੱਟ ਤੋਂ ਮੂੰਹ ਦੇ ਚ ਪਿਆਨ ਜੋ ਹੈ ਪਾਣਾ ਹੈ ਥੱਲੇ ਕਰਦਾ ਹੈ ਪਿਆਸ ਕੱਲ ਬੁੱਧਦੀ ਹੈ ਨਹੀਂ ਹੁਣੇ ਬੁੱਧਦੀ ਹੈ ਵਾਹਿਗੁਰੂ ਵਾਹਿਗੁਰੂ ਤੂੰ ਜਪੇ ਫਲ ਤੈਨੂੰ ਅਗਲੇ ਜਨਮ ਵਿੱਚ ਮਿਲੇ ਜਪਣ ਦੀ ਲੋੜ ਹੀ ਕੀ ਹੈ ਇਹ ਵੀ ਮੈਂ ਅਰਜ਼ ਕਰਦਾ ਇਹ ਜ਼ਿੰਦਗੀ ਬੰਦਾ ਰੋਂਦਿਆਂ ਪਿੱਟਦਿਆਂ ਲੰਗਾ ਦੇਵੇ ਅਗਲੇ ਜਨਮ ਵਿੱਚ ਫਲ ਮਿਲੇਗਾ ਇਸ ਤਰ੍ਹਾਂ ਦੀ ਟਫਨ ਤਸੱਲੀ ਉਧਾਰ ਦਾ ਧਰਮ ਗੁਰੂ ਨਾਨਕ ਸਾਢੀ ਝੋਲੀ 'ਚ ਨਹੀਂ ਪੰਦੇ ਨਕਤ ਧਰਮ ਹੈ ਨਕਤ ਸੌਦਾ ਹੈ ਵਾਹਿਗੁਰੂ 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 ਇਹ ਜਪ ਤੇ ਕੰਨਾਂ ਨਾਲ ਸੁਣ ਤੇਹੀ ਧਿਆਨ ਜੋੜਨਾ ਇਹ ਕਠਨ ਆਖਣ ਔਖਾ साचा नाम तुसी करके देखना एक मिनट भी नहीं कर सकोगे एक मिनट और मैं फोकी निर्माणता थोड़े सामने नहीं रख रहा बिल्कुल अपनी सच्चाई थोड़े सामने रख रहा बड़ी सच्चाई पांच मिनट कलगीदर पिता के कहने कोई एक मिनट भी करे इत आनंद बन जाएगा एक मिनट एक मिनट मैं ज्यादा कह रहा सतगुरु ने हां एक सैकंड कह एक चित जाए ਇੱਕ ਛਿਨ ਧਿਆਇਓ ਕਾਲ ਵਾਸ ਕੇ ਵਿੱਚ ਨਾ ਇੱਕ ਛਿਨ ਇੱਕ ਸੈਕਿੰਡ ਇਧਰ ਵਾਹਿਗੁਰੂ ਵਾਹਿਗੁਰੂ ਆਖਿਆ ਇਧਰ ਧਿਆਨ ਜੁੜ ਗਿਆ ਜਿਵੇਂ ਧਿਆਨ ਜੁੜਦਾ ਹੈ ਜਨਮ ਜਨਮਾਂਤਰਾਂ ਦਾ ਅੰਧਕਾਰ ਦੂਰ ਹੋ ਜਾਂਦਾ ਹੈ ਕਿਸੇ ਕਮਰੇ ਵਿੱਚ 50 ਸਾਲ ਦਾ ਹਨੇਰਾ ਹੋਵੇ ਤੇ ਉਸ ਹਨੇਰੇ ਨੂੰ ਕੱਢਣ ਲਈ 50 ਸਾਲ ਲੱਗਣਗੇ ਕੋਈ ਤਰਕ ਦੇਵੇ 50 ਸਾਲ ਦਾ ਹਨੇਰਾ ਹੈ ਇਨੂੰ ਕਢਦੇ ਆਂ ਤੇ ਹੁਣ 50 ਸਾਲ ਲੱਗਣਗੇ ਨਹੀਂ ਇਧਰ ਬੱਤੀ ਜਲਾਓ ਗਿਆ ਹਨੇਰਾ ਬਾਵੇਂ 50 ਸਾਲ ਦਾ ਦੁੱਖ ਚਾਏ ਕਿਤਨੇ ਜਨਮਾਂ ਦੇ ਹਨ ਪਾਪ ਚਾਏ ਕਿਦਰੇ ਜਨਮਾਂ ਦੇ ਹਨ ਚਾਏ ਕਿਤਨਾ ਘੋਰ ਅੰਧਕਾਰ ਹੋਵੇ ਜੈਸੇ ਸੁਰਤ ਸ਼ਬਦ ਨਾਲ ਜੁੜਦੀਏ ਚਾਨਣਾ ਹੋ ਜਾਂਦਾ ਸਾਰੇ ਪਾਪ ਮਿਟ ਜਾਂਦੇ ਸਾਰੇ ਦੁੱਖ ਮਿਟ ਜਾਂਦੇ ਨਾਨਕ ਭਗਤਾ ਸਦਾ ਵਿਗਾਸ ਸੁਣੀਏ ਦੁੱਖ ਪਾਪ ਕਾਲਾ ਧੁਨ ਮੇਂ ਧਿਆਨ ਧਿਆਨ ਮੇਂ ਜਾਨੇ ਆ ਗੁਰਮੁਖ ਅਕੱਥ ਕਹਾਣੀ ਅੰਮ੍ਰਿਤ ਵੇਲੇ ਉੱਠ ਕੇ ਜੋ ਗੁਰਮੰਤਰ ਦਾ ਜਾਪ ਨਹੀਂ ਕਰਦਾ ਵਾਹਿਗੁਰੂ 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 ਤੇ ਕੰਨ ਨਾਲ ਨਹੀਂ ਸੁਣਦਾ ਮੈਂ ਇਸ ਕਰ ਮੈਨੂੰ ਉਮੀਦ ਨਹੀਂ ਕਿ ਉਸ ਦੇ ਪੱਲੇ ਕੁਝ ਪੈਂਦਾ ਹੋਵੇ ਕੋਈ ਕਿਸਾਨ ਹਲ ਚਲਾਵੇ ਸਵਾਗਾ ਫੇਰੇ ਪਾਣੀ ਵੀ ਦੇਵੇ ਔਰ ਖਾਦਵੀ ਵਧੀਆ ਪਾਵੇ ਚਾਰੋਂ ਪਾਸੇ ਵਾੜ ਵੀ ਲਾ ਦੇਵੇ ਮਚਾਨ ਬਣਾ ਕੇ ਰਖਵਾਲੀ ਕਰਨ ਵਾਸਤੇ ਵੀ ਬੈਠ ਜਾਏ 15 20 ਦਿਨ ਹੋ ਜਾਣ ਜ਼ਮੀਨ ਦੇ ਚੋਂ ਕੁਝ ਉੱਗੇ ਨਾ ਤੇ ਉਹ ਕਿਸੇ ਸਿਆਣੇ ਨੂੰ ਬੁਲਾ ਲਿਆਵੇ ਤੇ ਆਖੇ ਪਤਾ ਨਹੀਂ ਮੈਂ ਮਿਹਨਤ ਤੇ ਬੜੀ ਕੀਤੀ ਸੀ ਕੁਝ ਉਗਿਆ ਨਹੀਂ ਕੋਈ ਪੁੰਗਰਿਆ ਨਹੀਂ ਤੇ ਉਹ ਸਿਆਣਾ ਪੁੱਛੇ ਜ਼ਮੀਨ ਵਿੱਚ ਬੱਤਰ ਸੀ ਉਹ ਕਹਿੰਦਾ ਮੈਂ ਪਾਣੀ ਦਿੱਤਾ ਹਲ ਤੋਂ ਢੰਗ ਨਾਲ ਚਲਾਇਆ ਸੀ ਕਹਿੰਦਾ ਦੋ ਦਫਾ ਚਲਾਇਆ ਸੁਆਗਾ ਫੇਰੇ ਸੀ ਕਹਿੰਦਾ ਹਾਂ ਖਾਦ ਪਾਈ ਸੀ ਕਹਿੰਦਾ ਮੈਂ ਵਧੀਆ ਖਾਦ ਪਾਈ ਹੈ ਅੱਛਾ ਮਿੱਤਰਾ ਤੂੰ ਇਹ ਦੱਸ ਬੀਜ ਕਿਹੜਾ ਪਾਇਆ ਕਹਿੰਦਾ ਆਪਾਂ ਬੀਜ ਕੋਈ ਨਹੀਂ ਪਾਇਆ ਕੁਝ ਵੀ ਨਹੀਂ ਪੀਤਾ ਕੇ ਪਾਇਆ ਸਾਰਾ ਵਿਅਰਥ ਹੋ ਗਿਆ ਕਿ ਨਹੀਂ ਕੀਰਤਨ ਸੁਣਨਾ ਕਥਾ ਸੁਣਨੀ ਗੁਰਦੁਆਰੇ ਆਉਣਾ ਦਾਨ ਪੁੰਨ ਕਰਨਾ ਤੇ ਇੰਜ ਹੈ ਹੱਲ ਚਲਾਣਾ ਪਾਣੀ ਦੇਣਾ ਖਾਦ ਪਾਣਾ ਵਾੜ ਲਾਣਾ ਪਰ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਦਾ ਜੋ ਜਪ ਕਰਨਾ ਹੈ ਤੇ ਬੀਜ ਪਾਉਣਾ ਹੈ ਇਹ ਤੇ ਹੈ ਹੀ ਕੋਈ ਨਹੀਂ ਇਹ ਤੇ ਕੋਈ ਕਰਦਾ ਹੀ ਨਹੀਂ ਤੇ ਪੱਲੇ ਕੀ ਭਵੇ ਕੁਝ ਵੀ ਨਹੀਂ ਹੈ ਅੱਜ ਮੈਂ ਦੇਖਦਾ ਸਿੱਖਾਂ ਕੋਲ ਆਰਥਿਕ ਸ਼ਕਤੀ ਵੀ ਹੈ ਸਰੀਰਕ ਸ਼ਕਤੀ ਵੀ ਹੈ ਦਿਮਾਗੀ ਸ਼ਕਤੀ ਵੀ ਹੈ ਰੂਹਾਨੀ ਸ਼ਕਤੀ ਕੋਈ ਨਹੀਂ ਕੁਝ ਵੀ ਨਹੀਂ ਉਹ ਤੇ ਜਪ ਨਾਲ ਪ੍ਰਾਪਤ ਹੁੰਦੀ ਹੈ ਸਤਿਗੁਰੂ ਕਹਿੰਦੇ ਜਪੋ ਤਾ ਏਕੋ ਨਾਮਾ ਔਰ ਨਿਰਾਫਲ ਕਾਮਾ ਮਨੁੱਖ ਸਾਰੇ ਧਾਰਮਿਕ ਕਰਮ ਕਰੇ ਤੇ ਜਪ ਨਾ ਕਰੇ ਤੇ ਤੇ ਉਹ ਬਰਾਤੇ ਜਿੱਦੇ ਚ ਲੜਾਈ ਹੋਈ ਨਹੀਂ ਕਿ ਮੈਨੇ ਰਖਦੇ ਨੇ ਬਰਾਤੀ ਲੜਾਈ ਕੋਈ ਨਹੀਂ ਜਪ ਮੋਲ ਹੈ ਜਪ ਪਹਿਲੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਦੀ ਜਪ ਪਹਿਲਾ ਉਪਦੇਸ਼ ਹੈ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜਪ ਪਹਿਲੀ ਦੇਸ਼ਨਾ ਹੈ ਜਗਤ ਗੁਰੂ ਬਾਬੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਜਪ ਲਾਜ਼ਮੀ ਕਰਨਾ ਹੈ ਜਪੋ ਤਾ ਇੱਕੋ ਨਾਮਾ ਅਵਰਨੇ ਆਫਲ ਕਾਮਾ ਪਾਤਸ਼ਾ ਕਿਵੇਂ ਜਪੀਏ ਰਸਨਾ ਨਾਮ ਜਪੋ ਤਬ ਮਥੀਏ ਇਨਬਿਦ ਅਮਰਤ ਪਾਓ ਸਾਫ ਲਿਖ ਦਿੱਤਾ ਹੈ ਜ਼ਬਾਨ ਨਾਲ ਜਪੋ ਮਹਾਰਾਜ ਕਿਤਨਾ ਕ ਜਪੀਏ 1 2 ਜੀਬੋ ਲੱਖ ਹੋਵੇ ਲੱਖ ਹੋਵੇ ਲੱਖ ਵੀਸ ਲੱਖ ਲੱਖ ਦੇੜਾ ਆਖੀਏ ਇੱਕ ਨਾਮ ਜਗਦੇ ਇੱਕ ਜ਼ਬਾਨ ਨੂੰ ਲੱਖ ਬਣਾ ਲੈ ਲੱਖ ਨੂੰ ਵੀ ਲੱਖ ਬਣਾ ਲੈ ਜਪੀਗਾ ਜਪੀ ਜੋ ਲੱਖਾਂ ਵਾਰੀ ਜਿੰਨਾ ਜਪ ਸਕਦਾ ਹੈ ਇਹੀ ਪ੍ਰਮਾਤਮਾ ਦੇ ਦਰ ਦੀਆਂ ਪੌੜੀਆਂ ਨੇ ਇੱਕ ਦਿਨ ਚੜ ਜਾਏਗਾ ਬਸ ਵਾਹਿਗੁਰੂ ਵਾਹਿਗੁਰੂ ਕਰੀਏ ਨਹੀਂ ਗਾਵੀਏ ਸੁਣੀਏ ਮੈਂ ਫਿਰ ਦੁਰਾ ਦੇਆ ਜ਼ਬਾਨ ਗਾਏ ਨੇ ਕਰੇ ਤੇ ਕੰਨ ਸੁਣਨ ਸਰਵਨ ਗੋਬਿੰਦ ਗੁਣ ਸੁਨੋ ਪਰ ਗਾਉ ਰਸਨਾ ਕੀ ਕਠਨ ਕਰਕੇ ਦੇਖ ਲੈਣਾ 1 ਮਿੰਟ ਵੀ ਨਹੀਂ ਕਰ ਸਕੋਗੇ ਓਕ ਇਸੇ ਨੂੰ ਮੇਰੇ ਪਾਤਸ਼ਾਹ ਨੇ ਕਿ ਆਖਣ ਔਖਾ ਸਾਚਾ ਨਾ ਜਪ ਸੱਚ ਦਾ ਕਰਨਾ ਹੈ ਅਕਾਲ ਪੁਰਖ ਦਾ ਕਰਨਾ ਹੈ ਉਹਦੇ ਨਾਮ ਦਾ ਕਰਨਾ ਹੈ। ਔਰ ਜਪ ਰਸਨਾ ਨਾਲ ਕਰਨਾ ਹੈ। ਜਪ ਕਦੋਂ ਕਰਨਾ ਹੈ? ਅੰਮ੍ਰਿਤ ਵੇਲਾ ਸਚਨਾ ਵੜਿਆਈ ਵਿਚ। ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੇ ਨਿਖੁਟੇ ਨਾਹੀ ਜਪਣਾ ਅੰਮ੍ਰਿਤ ਵੇਲੇ। ਇਹ ਆਂਦਾ ਪ੍ਰਸਿੱਧ ਸੂਫੀ ਫਕੀਰ ਸ਼ੇਖ ਸਾਦੀ ਸਾਹਿਬ ਦਾ ਕਹਿਣਾ ਹੈ। ਦੁਆ ਕੁੰ ਬਾ ਸ਼ਬਚੋਂ ਗਦਾਇਆ ਸੋਸ ਅਗਰ ਮੈਂ ਕੋ ਨਹੀਂ ਬਾਦਸ਼ਾਹੀ ਬਰੋਸ ਐ ਬੰਦੇ ਜੇ ਤੂੰ ਦਿਨ ਨੂੰ ਮਨੁੱਖਾਂ ਵੇਟ ਬਾਦਸ਼ਾਹਾਂ ਦੀ ਤਰ੍ਹਾਂ ਜਿਉਣਾ ਚਾਹਦਾ ਹੈ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅਗੋਂ ਮੰਗਤਾ ਬਣ ਜਾਇਆ ਕਰ। ਬਿਖਾਰੀ ਬਣ ਜਾਇਆ ਕਰ। ਇਹ ਫਕੀਰ ਕਹਿੰਦਾ ਜੋ ਰਾਤ ਦੇ ਚੌਥੇ ਪੈਰ ਖੁਦਾ ਦੇ ਅਗੋਂ ਮੰਗਤਾ ਨਹੀਂ ਬਣਦੇ ਉਹ ਦਿਨ ਨੂੰ ਬਾਦਸ਼ਾਹਾਂ ਦੀ ਤਰ੍ਹਾਂ ਜੀ ਵੀ ਨਹੀਂ ਸਕਣਗੇ। ਬਹੁਤ ਕੀਮਤੀ ਗੱਲ ਕਹੇਗੇ ਦੁਆ ਕੁਨ ਬਸ਼ਬ ਤੁ ਗਦਾਇਆ ਸੋਜ਼ ਅਗਰ ਮੈਂ ਕੋ ਨਹੀਂ ਬਾਦਸ਼ਾਹੀ ਬਰੋਸ ਅੰਮ੍ਰਿਤ ਵੇਲਾ ਸਚਨਾ ਵੜਿਆ ਇਹ ਵਿਚਾਰ ਪੰਜ ਬਾਣੀਆਂ ਦੇ ਚ ਪਹਿਲੀ ਬਾਣੀ ਜਪਜੀ ਸਾਹਿਬ ਜਪਜੀ ਸਾਹਿਬ ਦੇ ਚ ਤਿੰਨ ਸਿਧਾਂਤਿਕ ਨੁਕਤੇ ਜਪ ਸਚਦਾ ਕਰਨਾ ਹੈ ਜਪ ਰਸਨਾ ਨਾਲ ਕਰਨਾ ਹੈ ਜਪ ਅੰਮ੍ਰਿਤ ਵੇਲੇ ਕਰਨਾ ਹੈ ਆਨੰਦ ਤੱਕ ਪਹੁੰਚਣ ਦਾ ਇੱਕ ਵਸੀਲਾ ਹੈ ਜਪ ਜਪ ਮੋਲ ਹੈ ਜਪ ਪਹਿਲੇ ਹੈ ਜਪ ਬੁਨਿਆਦੀ ਹੈ ਜਪ ਲਾਜ਼ਮੀ ਹੈ ਜਪੋ ਤਾਂ ਏ ਕੋ ਨਾਮਾ ਅਵਰ ਨਿਰਾਫਲ ਕਾਮਾ ਜਪ ਜਾਪ ਬਣ ਜਾਂਦਾ ਹੈ ਤੇ ਤੁਸੀਂ ਆਖੋਗੇ ਜਾਪ ਤੇ ਜਾਪ ਵਿੱਚ ਕੀ ਅੰਤਰ ਹੈ ਕਿ ਅਖਣਾ ਜਪ ਜਾਪ ਬਣ ਜਾਂਦਾ ਹੈ ਤੇ ਕੱਲ ਆਪਾਂ ਜਾਪ ਤੋਂ ਗੱਲ ਆਰੰਭ ਕਰਾਂਗੇ ਜਪ ਜਾਪ ਬਣ ਜਾਂਦਾ ਹੈ ਇਹ ਅਧਿਆਤਮਕ ਮੰਡਲ ਦੀਆਂ ਪੰਜ ਸਟੇਜਾਂ ਨੇ ਜਪ जा सईए चौपाई आनंद पहुंचना है आनंद तक मंजिल है आनंद परमात्मा है आनंद आनंद सब को कहे आनंद गुरु पे जाने आनंद पदार्थों तो नहीं मिलता आनंद धन तो नहीं मिलता आनंद परिवार तो नहीं मिलता आनंद निरंकार तो मिलता <clears throat> सुख परिवार तो मिलता है सुख धन तो मिलता है सुख पदार्थ तो मिलता है आनंद परमात्मा तो मिलता है ਪਰਮਾਤਮਾ ਦਾ ਮਿਲਣਾ ਆਨੰਦ ਦਾ ਮਿਲਣਾ ਆਨੰਦ ਦਾ ਮਿਲਣਾ ਪਰਮਾਤਮਾ ਦਾ ਮਿਲਣਾ ਔਰ ਆਨੰਦ ਦੇ ਵਿਪਰੀਤ ਕੋਈ ਦੂਜੀ ਅਵਸਥਾ ਨਹੀਂ ਹੈ ਸੁਖ ਦੇ ਵਿਪਰੀਤ ਦੂਜੀ ਅਵਸਥਾ ਹੈ ਦੁੱਖ ਆਨੰਦ ਦੇ ਵਿਪਰੀਤ ਕੋਈ ਦੂਸਰੀ ਅਵਸਥਾ ਨਹੀਂ ਹੈ ਅਗਾ ਜੜੀਆਂ ਸਟੇਜ